ਸਾਡੇ ਐਸਐਸਪੀ ਸਾਹਿਬ ਨੇ, ਡਾਕਟਰ ਪ੍ਰਗਿਆ ਜੈਨ ਆਈਪੀਐਸ, ਇਹਨਾਂ ਵੱਲੋਂ ਸਾਡੇ ਸਾਰੇ ਜ਼ਿਲ੍ਹੇ ਦੀ ਪੁਲਿਸ ਨੂੰ ਸਖਤ ਹਦਾਇਤਾਂ ਨੇ ਵੀ ਸਾਡੇ ਜ਼ਿਲ੍ਹੇ ਫਰੀਦਕੋਟ ਦੇ ਅੰਦਰ ਕੋਈ ਵੀ ਨਸ਼ਾ ਤਸਕਰ, ਕੋਈ ਲੁੱਟ ਖੋਹ ਕਰਨ ਵਾਲਾ ਜਾਂ ਕੋਈ ਮਾੜਾ ਆਦਮੀ ਉਹ ਜ਼ਿਲ੍ਹੇ 'ਚ ਆਪਰੇਟ ਨਹੀਂ ਕਰਨਾ ਚਾਹੀਦਾ। ਸਾਡੀ ਸਾਰੇ ਜ਼ਿਲ੍ਹੇ ਦੀ ਪੁਲਿਸ ਜਿਹੜੀ ਬੜੀ ਮੁਸਤੈਦ ਹੈ। ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਸਾਡੇ ਜ਼ਿਲ੍ਹੇ ਅੰਦਰ ਕੋਈ ਵੀ ਮਾੜਾ ਕੰਮ ਨਾ ਹੋਵੇ। ਅਗਰ ਹੋ ਗਿਆ ਤਾਂ ਸਾਡੀ ਪਹਿਲ ਹੁੰਦੀ ਹੈ ਵੀ ਜੇ ਜਲਦੀ ਤੋਂ ਜਲਦੀ ਉਹਨੂੰ ਟਰੇਸ ਕੀਤਾ ਜਾਵੇ। ਇਸ ਲੜੀ ਦੇ ਤਹਿਤ ਸਾਡੇ ਇੰਸਪੈਕਟਰ ਸੀਆਈਏ ਨੇ ਅਮਰਿੰਦਰ ਸਿੰਘ, ਉਹਨਾਂ ਦੀ ਨਿਗਰਾਨੀ ਹੇਠ ਏਐਸਆਈ ਪਰਮਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਸੀਆਈਏ ਵਾਲੇ ਇਹ ਮੈਡੀਕਲ ਕਾਲਜ ਕੋਲ ਸੀ ਤੇ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਵੀ ਮਨੋਜ ਕੁਮਾਰ ਏਲੀਅਸ ਸੋਨੂ, ਪੁੱਤਰ ਜੀਤ ਰਾਮ, ਵਾਸੀ ਨਿਊ ਕੈਂਟ ਰੋਡ ਫਰੀਦਕੋਟ, ਜਿਹੜਾ ਬਾਹਰਲੇ ਜ਼ਿਲ੍ਹਿਆਂ ਚੋਂ ਸਸਤੇ ਰੇਟ ਤੇ ਸ਼ਰਾਬ ਲਿਆ ਕੇ ਤੇ ਮਹਿੰਗੇ ਭਾਅ 'ਚ ਵੇਚਣ ਦਾ ਆਦੀ ਹੈ। ਇਹਨਾਂ ਨੇ ਇਹਦੀ ਰੈਕੀ ਕੀਤੀ ਤਾਂ ਗਿਆਨੀ ਜੈਲ ਸਿੰਘ ਐਵਨਿਊ ਦੇ ਵਿੱਚ ਇੱਕ ਪਲਾਟ ਹੈਗਾ, ਉਸ ਪਲਾਟ ਦੇ ਅੰਦਰ ਕਾਰ ਦੇ ਅੰਦਰ ਸ਼ਰਾਬ ਰੱਖ ਕੇ ਵੇਚਣ ਜਾ ਰਿਹਾ ਸੀ। ਜਦੋਂ ਉਹਨੂੰ ਕਾਬੂ ਕੀਤਾ, ਇਹਦੀ ਕਾਰ 'ਚੋਂ ਵੀ ਸ਼ਰਾਬ ਮਿਲੀ ਤੇ ਪਲਾਟ ਦੇ ਅੰਦਰ ਬਣੇ ਕਮਰੇ ਦੀ ਸਰਚ ਕੀਤੀ ਤਾਂ ਉਦੋਂ ਵੱਖ-ਵੱਖ ਕਿਸਮ ਦੀਆਂ 60 ਪੇਟੀਆਂ, 720 ਬੋਤਲਾਂ ਸ਼ਰਾਬ ਅੰਗਰੇਜ਼ੀ ਤੇ ਦੋ ਡਰੰਮਾਂ 'ਚ ਪਾਈਆਂ ਸੀਗੀਆਂ 60-60 ਬੋਤਲਾਂ ਨੇ ਦੇਸੀ ਸ਼ਰਾਬ ਦੀਆਂ, ਉਹ ਬਰਾਮਦ ਹੋਈ ਹੈ। ਇਹਦੇ ਖਿਲਾਫ ਮੁਕੱਦਮਾ number 8 under section Excise Act PS City Faridkot ਦਾ ਰਜਿਸਟਰ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ। ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ ਵੀ ਇਹ ਸ਼ਰਾਬ ਕਿੱਥੋਂ ਲਿਆਇਆ ਸੀ ਤੇ ਅੱਗੇ ਕਿੱਥੇ ਵੇਚਣੀ ਸੀ। ਇਹਦਾ ਸਾਬਕਾ ਰਿਕਾਰਡ ਦੀ ਪੜਤਾਲ ਕੀਤੀ ਤਾਂ ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਐਕਸਾਈਜ਼ ਐਕਟ ਦੇ ਦਰਜ ਨੇ। ਸਾਡੇ ਐਸਐਸਪੀ ਸਾਹਿਬ ਵੱਲੋਂ ਸਾਨੂੰ ਸਾਰਿਆਂ ਨੂੰ ਸਖਤ ਹਦਾਇਤਾਂ ਨੇ, 24 ਓਵਰ 7 ਘੰਟੇ ਸਾਡੀ ਜਿਹੜੀ ਪੁਲਿਸ ਹੈ ਉਹ ਅਲਰਟ ਹੈ ਤੇ ਮਾੜੇ ਅਨਸਰਾਂ ਦੇ ਖਿਲਾਫ ਤਤਪਰ ਹੈ। ਅਸੀਂ ਜਿਹੜੇ ਕ੍ਰਾਈਮ ਕਰਦੇ ਆ, ਜਿਨ੍ਹਾਂ ਨੂੰ ਅਸੀਂ ਜੇਲ੍ਹ 'ਚ ਭੇਜਦੇ ਆ, ਅਗਰ ਉਹ ਜ਼ਮਾਨਤ ਤੇ ਬਾਹਰ ਆ ਜਾਂਦੇ ਆ ਤਾਂ ਸਾਡੀ ਉਹਨਾਂ ਤੇ ਬਾਜ ਅੱਖ ਫਿਰ ਵੀ ਰਹਿੰਦੀ ਹੈ ਵੀ ਉਹ ਮਾੜਾ ਕੰਮ ਬਾਹਰ ਆ ਕੇ ਵੀ ਨਾ ਕਰਨ। ਮਾੜੇ ਅਨਸਰਾਂ ਨੂੰ ਤੇ ਨਸ਼ਾ ਤਸਕਰਾਂ ਨੂੰ ਸਾਡੇ ਵੱਲੋਂ ਸਖਤ ਤਾੜਨਾ ਹੈ ਵੀ ਉਹ ਆਪਦਾ ਮਾੜਾ ਕੰਮ ਬੰਦ ਕਰ ਦੇਣ, ਨਹੀਂ ਤਾਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹਰ ਹਾਲਤ ਵਿੱਚ ਹੋਵੇਗੀ।